ਹੀ ਮੇਰਾ ਨਾਂ ਗੁਜ਼ਰੀ ਮੈਂ ਗੋਬਿੰਦ ਸਿੰਘ ਦੀ ਮਾਂ ਗੁਜ਼ਰੀ ਮੈਂ ਗੁਜ਼ਰ-ਗੁਜ਼ਰ ਕੇ ਗੁਜ਼ਰੀ ਕਈ ਵਾਰੀ ਕਈ ਕਈ ਥਾਂ ਗੁਜ਼ਰੀ ਮੇਰਾ 9 ਸਾਲ ਦਾ ਪੁੱਤਰ ਸੀ ਜਦ ਪਤੀ ਤਰਮਲਈ ਲੜਨ ਗਿਆ ਉਹ ਦਿੱਲੀ ਸ਼ਹਿਰ ਜਦ ਤੱਕਿਆ ਸੀ ਸਸੀ ਅੱਖੀਆਂ ਨੇ ਪਹਿਲੀ ਵਾਰ ਮੈਂ ਉਸੇ ਥਾਂ ਗੁਜ਼ਰੀ ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ ਕਈ ਵਾਰੀ ਕਈ ਕਈ ਥਾਂ ਗੁਜ਼ਰੀ ਮੇਰੇ ਵੱਡੇ ਪੋਤੇ ਚਮਕੌਰ ਅੰਦਰ ਹੱਸ ਹੱਸ ਕੇ ਇਹ ਦੋ ਪਾਣੀ ਦੀਆਂ ਬੂੰਦਾ ਨਾ ਦਿੱਤੀਆਂ ਜੋ ਕਦੇ ਮੁੜ ਕੇ ਨਾ ਣੀ ਸੀ ਮੇਰੇ ਘਰ ਚੋਂ ਐਸੀ ਸ਼ਾਮ ਗੁਜ਼ਰੀ ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ ਕਈ ਵਾਰੀ ਕਈ ਕਈ ਥਾਂ ਗੁਜ਼ਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਗੁਰਪ੍ਰਤ